ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਬਹੁਤ ਸਾਰਾ ਮੇਰੇ Anhadh Arts Boutique ਦੇ ਉੱਤੇ। ਅੱਜ ਤੁਹਾਡੇ ਵਾਸਤੇ ਆਪਾਂ ਲੈ ਕੇ ਆਏ ਆ ਸ਼ਨੀਵਾਰ ਦੀ ਸੇਲ। ਕਿਹੜੀ ਸੇਲ ਆਉਣ ਲੱਗੀ ਆ, ਸੂਟ ਤੁਸੀਂ ਵੇਖ ਲਓ ਪਿੱਛੇ। ਜਿਹੜੇ ਆਪਾਂ ਸੂਟ ਤੁਹਾਨੂੰ ਸੰਡੇ ਨੂੰ ਦਿੰਦੇ ਹੁੰਦੇ ਹਾਂ 590 ਦੀ ਰੇਂਜ ਵਾਲੇ, ਉਹ ਵਾਲੇ ਸੂਟਾਂ ਦੀ ਥੋੜ੍ਹੀ ਜਿਹੀ ਇਹਦੇ ਵਿੱਚ ਆਊਗੀ ਹੋਰ ਪਲੱਸ ਵਾਲੇ ਰੇਂਜ ਦੇ ਵਿੱਚ ਵਾਲੇ ਸੂਟਾਂ ਦੀ। ਤੇ ਐਤਵਾਰ ਦੀ ਸੇਲ ਬਹੁਤ ਵੱਡੀ ਸੇਲ ਆਊਗੀ ਜੇ, ਪਾਰਟੀ ਵੇਅਰ ਸੂਟਾਂ ਦੀ ਸੇਲ ਆਊਗੀ ਜੇ, ਰੇਟ ਅਨਬਲੀਵੇਬਲ, ਤੁਹਾਨੂੰ ਯਕੀਨ ਨਹੀਂ ਹੋਣਾ ਰੇਟ ਸੁਣ ਕੇ। ਇੰਨੇ ਸੋਹਣੇ ਸੂਟ ਤੇ ਇੰਨੇ ਸਸਤੇ ਰੇਟਾਂ 'ਚ ਦਊਂਗਾ। ਅੱਜ ਵਾਲੀ ਜਿਹੜੀ ਵੀਡੀਓ ਆ, ਇਹ ਵੀ ਸੂਟਾਂ ਦੀ ਫੁੱਲ ਗਾਰੰਟੀ ਵਾਲੇ ਸੂਟ ਨੇ, ਘੈਂਟ ਸੂਟ ਨੇ, ਤੇ ਜਲਦੀ ਜਲਦੀ ਬੁੱਕ ਕਰਿਓ। ਰੇਟ ਇਹਦੇ 'ਚ ਦੋ ਰੇਟ ਜਾਂ ਤਿੰਨ ਰੇਟ ਆਉਣਗੇ, ਪਰ ਕੁਆਲਿਟੀ ਬਹੁਤ ਸੋਹਣੀ ਆਊਗੀ। ਸੂਟ ਮਿਸ ਨਾ ਕਰਿਓ, ਵੀਡੀਓ ਨੂੰ ਸਕਿਪ ਨਾ ਕਰਿਓ। ਤੇ ਆਜੋ ਕਰਦੇ ਹਾਂ ਸ਼ੁਰੂ, ਦਿਖਾਉਣਾ ਤੁਹਾਨੂੰ ਮੈਂ ਸੂਟ ਕਿਹੜੇ ਸੂਟ ਨੇ। ਇਹ ਸਿਰਫ ਸੈਚਰਡੇ ਸੇਲ ਵਾਲੇ ਸੂਟ ਨੇ। ਆਜੋ ਕਰਾਵਾਂ ਚੈੱਕ ਤੁਹਾਨੂੰ। ਤੇ ਲਓ ਜੀ, ਕਰਿਓ ਚੈੱਕ। ਸੂਟ ਸ਼ੁਰੂ ਕਰਦੇ ਹਾਂ ਆਪਾਂ ਸਕਾਈ ਕਲਰ ਤੋਂ। ਵੀਡੀਓ 'ਚ ਆਉਣ ਡਿਆ ਜੇ ਥੋੜ੍ਹਾ ਜਿਹਾ ਕਲਰ ਡਾਰਕ, ਓਰੀਜਨਲ ਦੇ ਵਿੱਚ ਹੈਗਾ ਜੇ ਲਾਈਟ। ਤੇ ਵੇਖ ਸਕਦੇ ਜੇ ਵਰਕ ਤੁਸੀਂ ਜਿਹੜਾ ਹੁਣ ਇਹਨਾਂ ਦਿਨਾਂ ਦੇ ਵਿੱਚ ਚੱਲਣ ਡਿਆ ਆ, ਪੈਨਲ ਵਰਕ, ਬਹੁਤ ਸੋਹਣਾ ਨੈਕ ਤੇ ਵਰਕ ਹੈ ਇਹਦੇ ਤੇ ਨਾਲ ਇਹਦੇ ਆ ਗਿਆ ਜੇ ਦੁਪੱਟਾ। ਸੇਲ 'ਚ ਤੁਹਾਨੂੰ ਇਹ ਸੂਟ ਆਪਾਂ ਦੇ ਦਿੱਤੇ ਜੇ, ਰੇਟ ਕੀ ਦੇ ਦਿੱਤਾ? 590 ਰੁਪਈਏ, ਦੋ ਸੂਟ 1100 ਦੇ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ। ਦੁਪੱਟਾ ਨਾਲ ਜੇ, ਫੈਬਰਿਕ ਹੈਗਾ ਜੇ ਜਾਰਜੱਟ ਦਾ। ਤੇ ਅੱਗੇ ਇਹਦੇ ਵਿੱਚ ਆ ਗਿਆ ਜੇ ਆਪਣੇ ਕੋਲ ਬਹੁਤ ਜ਼ਿਆਦਾ ਸੋਹਣਾ ਕਲਰ ਸੀ ਗ੍ਰੀਨ, ਜਿਹਦੇ ਵਿੱਚ ਬਲੌਕ ਪ੍ਰਿੰਟ ਆ ਜਾਣਾ ਜੇ ਨਾਲ ਹੋਇਆ ਇਹਦੇ ਦੁਪੱਟੇ ਤੇ ਵੀ ਨਾਲ ਤੇ ਇਧਰੋਂ ਨੈਕ ਦੇ ਉੱਤੇ ਵੀ। ਤੇ ਰੇਟ 590 ਰੁਪਈਏ। ਸੇਲ ਆਫਰ ਸੰਡੇ ਵਾਲੀ ਜਿਹੜੀ ਸੀਗੀ, ਉਹ ਅੱਜ ਦੇਤੀ ਸੈਚਰਡੇ ਨੂੰ। ਚੈੱਕ ਕਰੋ। ਆਹ ਸੂਟ ਤੁਸੀਂ ਹਰ ਵਾਰੀ ਵੀਡੀਓ 'ਚ ਐਤਵਾਰ ਸੇਲ 'ਚ ਵੇਂਹਦੇ ਹੋ, ਅੱਜ ਆਪਾਂ ਤੁਹਾਨੂੰ ਦੇਣ ਲੱਗੇ ਆ ਸ਼ਨੀਵਾਰ ਦੀ ਸੇਲ ਦੇ ਵਿੱਚ, ਤੇ ਐਤਵਾਰ ਦੀ ਸੇਲ ਦਾ ਧਮਾਕਾ ਦਵਾਂਗੇ ਤੁਹਾਨੂੰ ਵੱਡਾ ਹਾਰਾ। ਚੈੱਕ ਜ਼ਰੂਰ ਕਰਿਓ। ਰੇਟ ਕੀ ਦੇ ਦੇਣੇ ਆ, ਉਹ ਤੁਹਾਨੂੰ ਉਦੋਂ ਦੱਸੂਗਾ ਮੈਂ। ਬਸ ਤੁਸੀਂ ਆਪਣੇ ਬਸ ਆਰਡਰ ਪਾਉਣੇ ਆ, ਤੁਸੀਂ ਆਪਣੇ ਅਕਾਊਂਟ ਮਾੜੇ ਜਿਹੇ ਲੋਡ ਕਰਕੇ ਰੱਖਿਓ ਬਸ। ਚੈੱਕ ਕਰਿਓ ਜੀ, ਆਹ ਲਓ ਜੀ, 590 ਦੇ ਨਾਲ ਸੂਟ ਜੇ, ਜਿਹਦੇ ਵਿੱਚ ਆਰੀ ਵਰਕ ਆਉਣਾ ਹੈ ਨਾਲ ਹੋਇਆ, ਬਾਟਮ ਨਾਲ ਆਉਣੀ ਜੇ ਕਾਟਨ ਦੀ, ਤੇ ਦੁਪੱਟਾ ਆਉਣਾ ਜੇ ਨਾਲ ਇਹਦੇ ਜਾਰਜੱਟ ਦਾ, ਤੇ ਇਧਰੋਂ ਤੁਹਾਨੂੰ ਇਹ ਆਰੀ ਵਰਕ ਮਿਲ ਜਾਣਾ ਜੇ ਜਾਰਜੱਟ ਦੇ ਉੱਤੇ। ਰੇਟ 590 ਰੁਪਈਏ। ਅੱਗੇ ਆ ਗਿਆ ਜੇ ਮੋਰਾਂ ਵਾਲਾ ਡਿਜ਼ਾਈਨ ਬਲੈਕ ਦੇ ਨਾਲ, ਬਲੈਕ ਕਲਰ ਦਾ ਆ ਗਿਆ ਸੂਟ, ਦੁਪੱਟਾ ਆ ਗਿਆ ਨਾਲ ਲਵੈਂਡਰ ਕਲਰ ਦਾ ਕਢਾਈ ਨਾਲ ਮੈਚ, ਫੈਬਰਿਕ ਆ ਗਿਆ ਜਾਰਜੱਟ ਦਾ, ਦੁਪੱਟਾ ਵੀ ਸੇਮ ਫੈਬਰਿਕ ਦਾ, ਤੇ ਰੇਟ ਉਹੀ ਸੇਮ 590 ਦਾ ਸੂਟ। ਤੇ ਆਹ ਲਓ ਜੀ, ਚੈੱਕ ਕਰ ਲਿਓ ਜੀ, ਆ ਵੀ ਆ ਗਿਆ ਬਰਬਰੀ ਦਾ ਸੂਟ ਜੇ, ਬਾਟਮ ਮਸਲੀਨ ਦੀ ਜੇ, ਦੁਪੱਟਾ ਵੀ ਮਸਲੀਨ ਦਾ ਜੇ, ਪ੍ਰਿੰਟ ਬਹੁਤ ਸ਼ਾਨਦਾਰ ਜੇ। ਰੇਟ ਕੀ ਹੈ ਇਹਦਾ? 590 ਰੁਪਈਏ, ਦੋ ਸੂਟ 1100 ਰੁਪਈਏ ਦੇ ਵਿੱਚ। ਤੇ ਇੱਕ ਆਹ ਪ੍ਰਿੰਟ ਚੈੱਕ ਕਰ ਲਿਓ, ਜਿਹਦੇ ਵਿੱਚ ਦੁਪੱਟਾ ਮਸਲੀਨ ਦਾ, ਬਾਟਮ ਵੀ ਮਸਲੀਨ ਦੀ, ਤੇ ਸ਼ਰਟ ਦਾ ਪ੍ਰਿੰਟ ਆਉਣਾ ਜੇ ਬਰਬਰੀ ਦਾ। ਰੇਟ ਆ ਜਾਣਾ ਜੇ ਸੇਮ ਉਹੀ 590 ਰੁਪਈਏ। ਤੇ ਆਹ ਲਓ ਜੀ, ਆਹ ਤੇ ਆਪਣੇ ਸਦਾਬਹਾਰ ਰਹਿੰਦੇ ਆ, ਇਹ ਤਾਂ ਆਪਣੇ ਕੋਲ ਇੰਨੀ ਜ਼ਿਆਦਾ ਡਿਮਾਂਡ ਰਹਿੰਦੀ ਹੈ ਨਾ ਇਹਨਾਂ ਸੂਟਾਂ ਦੀ, ਦੋਵਾਂ ਆਹ ਦੋ ਕਲਰ ਦੀ ਸਪੈਸ਼ਲੀ, ਤੇ ਇਹਨਾਂ ਹੀ ਦੋਵਾਂ ਡਿਜ਼ਾਈਨਾਂ ਦੀ ਬਹੁਤ ਜ਼ਿਆਦਾ। ਇੱਕ ਆਹ ਡਿਜ਼ਾਈਨ, ਇਹ ਤਾਂ ਬਹੁਤ ਜ਼ਿਆਦਾ ਪਸੰਦ ਕਰਦੇ ਕਸਟਮਰ ਸਾਡੇ ਤੇ ਬਹੁਤ ਜ਼ਿਆਦਾ ਇਹਨੂੰ ਪਿਆਰ ਵੀ ਦਿੰਦੇ ਆ। ਇੱਥੋਂ ਤੱਕ ਵੀਡੀਓ ਜਿਹੜੀ ਸੀ 590 ਵਾਲੀ, ਹੁਣ ਲੱਗੀ ਪਲੱਸ ਰੇਂਜ ਸ਼ੁਰੂ ਹੋਣ, ਚੈੱਕ ਕਰ ਲਓ।
ਆ ਲਓ ਜੀ, ਚੈੱਕ ਕਰਿਓ, ਬਹੁਤ ਸੋਹਣਾ ਸੂਟ ਜੇ, ਜਿਹਦੇ ਵਿੱਚ ਬਾਟਮ ਆਉਣੀ ਹੈ ਜਾਰਜੱਟ ਦੀ ਤੇ ਇਹਦੇ ਵਿੱਚ ਵਰਕ ਆਉਣਾ ਜੇ ਬਹੁਤ ਸੋਹਣਾ ਜਾਰਜੱਟ ਦਾ, ਦੁਪੱਟਾ ਨਾਲ ਆਉਣਾ ਜੇ ਪਿਓਰ ਦਾ। ਰੇਟ ਕੀ ਆਉਣਾ ਇਸ ਸੂਟ ਦਾ? ਸਿਰਫ ਤੇ ਸਿਰਫ 745 ਰੁਪਏ। ਦੋ ਸੂਟ ਮਿਲਣੇ ਜੇ 1400 ਦੇ। ਚੈੱਕ ਕਰਿਓ ਹੁਣ ਕਿਹੜੇ ਕਿਹੜੇ ਮਿਲਣੇ ਤੁਹਾਨੂੰ ਹੁਣ। ਆ ਲਓ ਜੀ, ਘੇਰੇ ਦਾ ਵਰਕ ਜੇ, ਇਧਰੋਂ ਦੁਪੱਟਾ ਨਾਲ ਵਰਕ ਜੇ ਤੇ ਇਧਰੋਂ ਨੈਕ ਤੇ ਵੀ ਵਰਕ ਆ। ਪਲੱਸ ਇਹਦੇ ਨਾਲ ਬਾਜੂ ਬਣੀ ਆਉਣੀ ਜੇ, ਫੈਬਰਿਕ ਆਉਣਾ ਜੇ ਜਾਰਜੱਟ ਦਾ, ਕਲਰ ਹੈਗਾ ਜੇ ਰਾਣੀ ਸ਼ੇਡ ਮਜੈਂਟਾ ਤੇ ਰੇਟ ਹੈਗਾ ਜੇ 745 ਰੁਪਏ ਸ਼ਿਪਿੰਗ ਫ੍ਰੀ ਦੇ ਨਾਲ। ਫੈਬਰਿਕ ਆ ਗਿਆ ਮਸਲੀਨ ਦਾ, ਸੂਟ ਆ ਗਿਆ ਘੈਂਟ। ਆ ਲਓ ਜੀ, ਚੈੱਕ ਕਰੋ, ਕਾਰਬਨ ਬਲੈਕ ਦੇ ਵਿੱਚ ਆ ਗਿਆ ਜੇ colour, design super duper hit ਵਾਲਾ, ਰੇਟ ਸਿਰਫ ਉਹੀ 745 ਵਾਲਾ। ਤੇ ਇਹਦੇ ਵਿੱਚ ਆ ਲਓ, ਚੈੱਕ ਕਰੋ ਇਹਦੇ ਬਾਜੂ ਵਰਕ, ਹੈਵੀ ਬਾਜੂ ਵਰਕ ਬਣਿਆ ਜੇ ਤੇ ਨਾਲ ਇਹਦੇ ਦੁਪੱਟਾ ਜਿਹੜਾ ਜੇ ਉਹ ਵੀ ਤੁਹਾਨੂੰ ਮਿਲਣਾ ਜੇ ਮਸਲੀਨ ਦਾ ਤੇ ਨਾਲ ਸੂਟ ਸਾਰਾ ਮਸਲੀਨ ਦਾ ਬਣਿਆ। ਰੇਟ ਸਿਰਫ ਉਹੀ 745 ਰੁਪਏ, 1400 ਦੇ ਦੋ ਸੂਟ। ਤੇ ਆ ਲਓ ਜੀ, ਆ ਵੀ ਹੋ ਗਏ ਜੇ ਆਪਣੇ ਕੋਲ ਰੀਸਟਾਕ, ਜਿਨ੍ਹਾਂ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਸੀਗਾ। ਕਲਰ ਬਹੁਤ ਸੋਹਣਾ ਜੇ, ਥੋੜੀ ਜਿਹੀ ਲਾਈਟ ਸ਼ੇਡ ਜੇ ਵੀਡੀਓ ਨਾਲੋਂ ਤੇ ਬਾਟਮ ਵਰਕ ਦੇ ਨਾਲ ਜੇ, ਨੈਕ ਤੇ ਹੈਵੀ ਡਿਜ਼ਾਈਨ ਜੇ, ਦੁਪੱਟਾ ਮਸਲੀਨ ਦਾ, ਰੇਟ ਸਿਰਫ ਉਹੀ 745। ਇੱਕ ਆ ਗਿਆ ਇਹਦੇ ਨਾਲ ਕਲਰ ਆ ਗਿਆ ਜੇ ਕੋਕਾ ਕੋਲਾ ਤੇ ਕੰਟਰਾਸਟ ਆ ਗਿਆ ਜੇ ਮਸਟਰਡ ਦਾ, ਬਾਟਮ ਵਰਕ ਨਾਲ ਜੇ, ਦੁਪੱਟਾ ਮਸਲੀਨ, ਰੇਟ ਸੇਮ ਉਹੀ 745, 1400 ਦੇ ਦੋ। ਆ ਲਓ ਜੀ, ਆਹ ਸੂਟ ਸੀਗੇ 990 90 ਵਾਲੇ, ਜਿਹੜੇ ਅੱਜ ਤੁਹਾਨੂੰ ਮੈਂ ਸੇਲ 'ਚ ਦੇ ਦੇਣ ਲੱਗਾ। ਨਾ ਤਾਂ ਇਹ ਦੁਬਾਰੇ ਸੂਟ ਆਉਣੇ ਜੇ ਤੇ ਨਾ ਹੀ ਸਟਾਕ ਆਉਣਾ ਜੇ ਹੁਣੇ। ਇਹ ਬਸ ਜਾਂਦੀ ਵਾਰ ਦਾ ਮੇਲਾ ਜੇ, ਖਤਮ ਸਟਾਕ ਜੇ, ਖਤਮ ਕਹਾਣੀ ਜੇ ਇਹ ਤੋਂ ਬਾਅਦ ਬਸ ਇਹਨਾਂ ਦੀ। ਕਲਰ ਚੈੱਕ ਕਰ ਲਿਓ, ਕਿੰਨਾ ਜ਼ਿਆਦਾ ਸੋਹਣਾ ਕਲਰ ਆ ਗਿਆ ਪਰਪਲ ਸ਼ੇਡ। ਤੇ ਹੁਣ ਇਹਦੇ ਵਿੱਚ ਤੁਹਾਨੂੰ ਮੈਂ ਦਿਖਾਉਣਾ ਇਹਨਾਂ ਦੇ ਵਰਕ ਸੂਟਾਂ ਦੇ। ਆਹ ਆ ਗਿਆ ਜੇ ਇਹਦੀ ਬਾਜੂ ਦੇ ਉੱਤੇ ਵਰਕ ਤੇ ਆਹ ਆ ਗਿਆ ਜੇ ਇਹਦੀ ਬਾਟਮ ਦੇ ਉੱਤੇ ਵਰਕ। ਫੈਬਰਿਕ ਆ ਗਿਆ ਜੇ ਬਰਬਰੀ ਦਾ, ਦੁਪੱਟੇ ਦਾ ਫੈਬਰਿਕ ਵੀ ਸੇਮ ਆਉਣਾ ਜੇ ਬਰਬਰੀ ਦਾ, ਟਾਈ ਐਂਡ ਡਾਈ ਦਾ ਦੁਪੱਟਾ ਜੇ। ਰੇਟ ਕੀ ਆ ਗਿਆ ਇਹਦਾ ਸੂਟ ਦਾ? 1400 ਦੇ ਦੋ ਸੂਟ, 745 ਦਾ ਇੱਕ ਜੇ। ਕਲਰ ਚੈੱਕ ਕਰ ਲਿਓ ਇਹਦੇ ਵਿੱਚ, ਬਹੁਤ ਸੋਹਣਾ ਕਲਰ ਜੇ ਇਹ ਵੀ। ਤੇ ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ ਆਪਣੇ ਕੋਲ ਫ੍ਰੀ ਸ਼ਿਪਿੰਗ ਦੇ ਨਾਲ, ਜਿਹਦੇ ਵਿੱਚ ਤੁਹਾਨੂੰ ਸੇਮ ਉਹੀ ਵਰਕ ਮਿਲਣਾ ਬਾਜੂ ਵਾਲਾ ਤੇ ਨਾਲ ਬਾਟਮ ਵਾਲਾ। ਆ ਲਓ ਜੀ, ਚੈੱਕ ਕਰੋ, ਇਧਰੋਂ ਨਾਲ ਆ ਜਾਣਾ ਇਹਦੀਆਂ ਬਾਹਾਂ ਤੇ, ਨਾਲ ਆ ਜਾਣਾ ਇਧਰੋਂ ਇਹਦੇ ਬਾਟਮ ਦੇ ਉੱਤੇ ਤੇ ਨਾਲ ਦੁਪੱਟਾ ਬਰਬਰੀ ਦਾ, ਰੇਟ 745 ਰੁਪਏ ਫ੍ਰੀ ਸ਼ਿਪਿੰਗ ਦੇ ਨਾਲ। ਆ ਲਓ ਜੀ, ਸਿੰਧੀ ਬੂਟੀ ਦੇ ਵਿੱਚ ਇਹ ਵੀ ਚੈੱਕ ਕਰ ਲਓ। ਇਹ ਸੇਲ ਜਿਹੜੀ ਸੀਗੀ ਐਤਵਾਰ ਪੈਣੀ ਸੀ, ਪਰ ਆਪਾਂ ਤੁਹਾਨੂੰ ਅੱਜ ਦੇ ਦਿੱਤੀ ਆ ਸ਼ਨੀਵਾਰ। ਤੇ ਤੁਸੀਂ ਇਹ ਵੇਖੋ ਵੀ ਸ਼ਨੀਵਾਰ 'ਚ ਤੁਹਾਨੂੰ ਆਪਾਂ ਇਹ ਸੇਲ ਦੇ ਦਿੱਤੀ ਆ ਤੇ ਐਤਵਾਰ ਨੂੰ ਹੋਰ ਵੱਡੀ ਸੇਲ ਦਊਂਗਾ। ਮਸਲੀਨ ਦਾ ਸੂਟ ਜੇ, ਮਸਲੀਨ ਦੀ ਬਾਟਮ ਤੇ ਮਸਲੀਨ ਦਾ ਹੀ ਦੁਪੱਟਾ। ਆ ਲਓ ਜੀ, ਚੈੱਕ ਕਰਿਓ ਹੁਣ ਇੱਕ ਆ ਵੀ ਸੂਟ, ਡਿਜ਼ਾਈਨ ਸਭ ਤੋਂ ਸੋਹਣਾ, ਵਾਇਰਲ ਤੇ ਟ੍ਰੈਂਡਿੰਗ, ਬਾਟਮ ਨਾਲ ਮਸਲੀਨ ਦੀ, ਫੈਬਰਿਕ ਹੈਗਾ ਜੇ ਇਹਦਾ ਸ਼ਿਮਰ ਦਾ, ਦੁਪੱਟੇ ਦਾ ਫੈਬਰਿਕ ਆਉਣਾ ਜੇ ਔਰਗੈਂਜਾ ਦਾ। ਰੇਟ ਆ ਗਿਆ ਜੇ 745 ਰੁਪਏ, ਉਹ ਵੀ ਫ੍ਰੀ ਸ਼ਿਪਿੰਗ ਦੇ ਨਾਲ। ਆ ਵੀ ਚੈੱਕ ਕਰ ਲਿਓ, ਜਿਹਦੇ ਵਿੱਚ ਤੁਸੀਂ ਲੈ ਸਕਦੇ ਜੇ ਆਪਣੇ ਕੋਲ। ਬਹੁਤ ਸੋਹਣਾ ਵਰਕ ਹੋਇਆ ਰਸਟ ਕਲਰ ਦੇ ਉੱਤੇ, ਬਾਟਮ ਆ ਜਾਣੀ ਜੇ ਮਸਲੀਨ ਦੀ, ਫੈਬਰਿਕ ਆ ਜਾਣਾ ਜੇ ਮਸਲੀਨ ਦਾ ਸ਼ਰਟ ਦਾ ਵੀ, ਦੁਪੱਟਾ ਵੀ ਮਸਲੀਨ ਦਾ ਤੇ 745 ਦਾ ਸੂਟ ਜੇ।
ਅੱਗੇ ਆ ਗਿਆ ਜੇ ਪਿਓਰ ਦੇ ਦੁਪੱਟੇ ਨਾਲ ਹੈਂਡ ਵਰਕ ਦਾ ਸੂਟ ਜੇ, ਚੈੱਕ ਕਰ ਲਿਓ। ਫੈਬਰਿਕ ਆ ਗਿਆ ਜੇ ਇਹਦਾ ਮਸਲੀਨ। ਤੇ ਆਹ ਲਓ ਜੀ, ਸਾਰੇ ਸੂਟ ਦੇ ਉੱਤੇ ਹੈਂਡ ਵਰਕ। ਰੇਟ ਆ ਗਿਆ ਸਿਰਫ ਇਹਦਾ 745, ਉਹ ਵੀ ਸੇਲ ਦੇ ਵਿੱਚ ਜੇ, ਸ਼ਨੀਵਾਰ ਵਾਲੀ ਦੇ ਵਿੱਚ। ਅੱਗੇ ਆ ਗਿਆ ਮਸਲੀਨ ਦਾ ਸੂਟ, ਦੁਪੱਟਾ ਵੀ ਮਸਲੀਨ ਦਾ, ਨੈਕ ਬਣੀ ਜੇ ਬਹੁਤ ਸੋਹਣੀ ਤੇ ਇਧਰੋਂ ਘੇਰੇ ਤੇ ਵਰਕ ਬਹੁਤ ਸੋਹਣਾ ਜੇ। ਇਹਦਾ ਵੀ ਰੇਟ ਆ ਗਿਆ ਜੇ 745 ਰੁਪਏ। ਤੇ ਲਓ ਜੀ, ਇਹ ਤੁਹਾਨੂੰ ਮੈਂ ਦੇਤੀ ਸੰਡੇ, ਜਿਹੜੀ ਸੇਲ ਦੇਣੀ ਸੀ ਸੰਡੇ ਨੂੰ, ਉਹ ਪਹਿਲਾਂ ਇੱਕ ਦਿਨ ਐਡਵਾਂਸ 'ਚ ਦੇਤੀ ਤੁਹਾਨੂੰ। ਤਾਂ ਸੰਡੇ ਵਾਸਤੇ ਮੈਂ ਤੁਹਾਨੂੰ ਦੱਸ ਦਿੰਦਾ ਹੁਣੇ ਹੀ, ਪਾਰਟੀ ਵੇਅਰ ਸੂਟ ਜਿਹੜੇ ਆਪਣੇ ਕੋਲ ਇੱਕ ਇੱਕ ਦੋ ਦੋ ਪੀਸ ਰਹਿ ਗਏ ਆ, ਉਹ ਸਾਰਿਆਂ ਦੀ ਮੈਂ ਵੀਡੀਓ ਕੱਲ ਅਪਲੋਡ ਕਰੂੰਗਾ। ਰੇਟ ਤੁਹਾਨੂੰ ਵੀਡੀਓ 'ਚ ਦੱਸੂਗਾ ਤੇ ਮਿਸ ਨਾ ਕਰਿਓ ਵੀਡੀਓ ਨੂੰ ਤੇ ਸੰਡੇ ਦੀ ਸੇਲ ਨੂੰ ਸਕਿਪ ਨਾ ਕਰਿਓ। ਜਿਹੜੇ ਤੁਸੀਂ ਸਕਿਪ ਕਰ ਗਏ ਤੇ ਹੋ ਸਕਦਾ ਤੁਸੀਂ ਸੂਟ ਮਿਸ ਕਰ ਜਾਓ, ਤੇ ਕਿਉਂਕਿ ਜਲਦੀ ਜਲਦੀ ਬੁੱਕ ਕਰਿਓ। ਤੇ ਅੱਜ ਦੀ ਸੇਲ ਜਿਹੜੀ ਆ ਉਹ ਵੀ ਤੁਹਾਨੂੰ ਦੇਤੀ ਮੈਂ ਬਹੁਤ ਸੋਹਣੇ ਤੇ ਸਸਤੇ ਸੂਟਾਂ ਦੇ ਨਾਲ ਤੇ ਸੋਹਣੀ ਜਿਹੀ ਕੁਆਲਿਟੀ ਦੇ ਨਾਲ। ਰੇਟ ਤੁਹਾਨੂੰ ਮੈਂ ਦੱਸ ਦਿੱਤੇ ਆ, ਆਰਡਰ ਤੁਸੀਂ ਜਲਦੀ ਜਲਦੀ ਬੁੱਕ ਕਰਿਓ, ਕੈਸ਼ ਔਨ ਡਿਲੀਵਰੀ ਜਿਹੜੀ ਜੇ ਉਹ ਨਹੀਂ ਹੈਗੀ। ਤੇ ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵੇਂ ਸੂਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।